ਬਹੁਤ ਸਤਿਕਾਰਯੋਗ ਪੰਜਾਬੀ ਭੈਣ ਭਰਾਓ, ਅੱਜ ਆਪਾਂ ਬਹੁਤ ਹੀ ਸੰਜੀਦਾ ਮੁੱਦੇ ਤੇ ਵਿਚਾਰ ਸਾਂਝੇ ਕਰ ਰਹੇ ਹਾਂ। ਜਦੋਂ ਵੀਹ ਸੌ ਬਾਈ ਵਿੱਚ ਪੰਜਾਬ ਵਿੱਚ ਚੋਣਾਂ ਆਈਆਂ ਸਨ, ਉਸ ਵੇਲੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਅਗਵਾਈ ਕਰਦਿਆਂ ਦੋ ਤਸਵੀਰਾਂ, ਇੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਤੇ ਦੂਸਰੀ ਬਾਬਾ ਅੰਬੇਦਕਰ ਭੀਮ ਰਾਓ ਜੀ ਡਾਕਟਰ ਸਾਹਿਬ ਦੀ, ਉਹਨਾਂ ਦੀਆਂ ਤਸਵੀਰਾਂ ਤੇ ਦੋ ਸੋਚ ਦੀ ਗੱਲ ਕੀਤੀ ਗਈ ਸੀ। ਉਹ ਤਸਵੀਰਾਂ ਵਿੱਚੋਂ ਸਰਦਾਰ ਭਗਤ ਸਿੰਘ ਹੋਰਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਉਹਨਾਂ ਦੇ ਸਾਥੀਆਂ ਨੇ ਵੱਡਾ ਬਲੀਦਾਨ ਦਿੱਤਾ। ਬਾਬਾ ਜੀ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਵੀ ਹਿੱਸਾ ਪਾਇਆ ਔਰ ਬਾਅਦ ਵਿੱਚ ਉਹ ਜਿਹੜਾ ਆਪਣੇ ਦੇਸ਼ ਦਾ ਸੰਵਿਧਾਨ ਲਿਖਿਆ ਗਿਆ ਉਹਦੇ ਨਿਰਮਾਤਾ ਸਨ, ਔਰ ਜਿਨ੍ਹਾਂ ਨੇ ਸੱਚ ਦਾ ਤੇ ਇਮਾਨਦਾਰੀ ਦਾ ਰਾਹ ਲੋਕਾਂ ਨੂੰ ਦੱਸਿਆ ਤੇ ਦਿਖਾਇਆ। ਆਮ ਆਦਮੀ ਪਾਰਟੀ ਨੇ ਵੀ ਇਹ ਸੋਚ ਲੈ ਕੇ ਪੰਜਾਬ ਵਿੱਚ ਪੰਜਾਬ ਦੇ ਲੋਕਾਂ ਨਾਲ ਇਹੋ ਹੀ ਵਾਅਦੇ ਕੀਤੇ ਹੈ। ਜਦੋਂ ਕਈ ਥਾਵਾਂ ਤੇ ਅਨੁਸੂਚਿਤ ਜਾਤੀਆਂ ਨੂੰ ਜ਼ਰੂਰ ਰਾਖਵਾਂਕਰਨ ਦਿੱਤਾ ਜਾਂਦਾ ਸੀ, ਪਰ ਜਿਹੜੀਆਂ ਅਹਿਮ ਥਾਵਾਂ ਉਹਨਾਂ ਤੇ ਕਦੇ ਵੀ ਨੇੜੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਲੱਗਣ ਦਿੱਤਾ ਸੀ, ਉਹਨਾਂ ਨੇ ਇਹਨਾਂ ਗੱਲਾਂ ਤੋਂ ਪਾਸੇ ਰੱਖਦੇ ਸਨ। ਜਿੱਥੇ ਵੀਹ ਸੌ ਸਤਾਰਾਂ ਚ ਆਮ ਆਦਮੀ ਪਾਰਟੀ ਨੇ ਇਹ ਮੰਗ ਰੱਖੀ ਸੀ ਕਾਂਗਰਸ ਪਾਰਟੀ ਨੂੰ ਵੀ ਜਿਹੜੇ ਨਾ ਹੀ ਕਿਸੇ ਦੇਸ਼ ਕਿਸੇ ਹਾਈ ਕੋਰਟਾਂ 'ਚ, ਸੁਪਰੀਮ ਕੋਰਟ 'ਚ ਅਨੁਸੂਚਿਤ ਜਾਤੀਆਂ ਨਾਲ ਇਹ ਜਿਹੜਾ ਉਹਨਾਂ ਨੂੰ ਹੱਕ ਦਿੱਤਾ ਜਾਂਦਾ ਸੀ, ਵੀ ਸੀ ਪੰਜਾਬ ਵਿੱਚ ਇਹਨਾਂ ਭਰਾਵਾਂ ਨੂੰ ਜ਼ਰੂਰ ਜਿਹੜੇ ਹਾਈ ਕੋਰਟ ਵਿੱਚ ਹਮੇਸ਼ਾ ਇਹਨਾਂ ਨੂੰ ਪਾਸੇ ਰੱਖਿਆ ਜਾਂਦਾ ਸੀ ਵੀ ਹੱਕ ਦਿੱਤਾ ਜਾਵੇ। ਉਹ ਕਾਂਗਰਸ ਦੀ ਸਰਕਾਰ ਉਸ ਵੇਲੇ ਮੰਨੀ ਨਹੀਂ ਸੀ। ਉਹਨਾਂ ਦਾ ਦਲਿਤ ਵਿਰੋਧੀ ਚਿਹਰਾ ਸਾਰੇ ਹੀ ਦੇਸ਼ ਵਾਸੀ ਜਾਣਦੇ ਹੈ। ਅਤੇ ਜਦੋਂ ਵੀਹ ਸੌ ਬਾਈ ਸਰਕਾਰ ਆਈ, ਪਹਿਲੀ ਵਾਰ ਹੋਇਆ ਕਿ ਜਿਹੜਾ ਏਜੀ ਦਫ਼ਤਰ ਹੈ, ਐਡਵੋਕੇਟ ਜਨਰਲ ਦਾ ਦਫ਼ਤਰ ਹੈ, ਉਹਦੇ ਵਿੱਚ ਜਿਹੜਾ ਰਾਖਵਾਂਕਰਨ ਕੀਤਾ ਗਿਆ। ਅਠਵੰਜਾ ਜਿਹੜੇ ਅਫਸਰ ਉਹਦੇ ਵਿੱਚ ਲਾ ਅਫਸਰ ਉਹਨਾਂ ਨੂੰ ਹੱਕ ਦਿੱਤਾ ਗਿਆ, ਜਿਹਦੇ ਵਿੱਚ ਇਹ ਵੀ ਸੀ ਕਿ ਕੁਝ ਪੰਦਰਾਂ ਸੀਟਾਂ ਵਿਹਲੀਆਂ ਰਹਿ ਗਈਆਂ ਸਨ, ਇਸ ਕਾਰਨ ਕਿ ਉਹ ਜਿਹੜੀ ਪਹਿਲਾਂ ਇੱਕ ਸ਼ਰਤ ਰੱਖੀ ਜਾਂਦੀ ਹੁੰਦੀ ਸੀ ਇਨਕਮ ਦੀ ਕਿ ਜੇ ਐਡਵੋਕੇਟ ਜਨਰਲ ਹੈ ਤਾਂ ਉਹਨੇ ਵੀਹ ਲੱਖ ਦੀ ਆਮਦਨੀ ਦਾ ਜਿਹੜੀ ਸੀਮਾ ਸੀ ਉਹ ਰੱਖੀ ਗਈ ਸੀ। ਇਸੇ ਤਰ੍ਹਾਂ ਪੰਦਰਾਂ ਲੱਖ ਛੋਟੇ ਦੀ, ਉਸ ਤਰ੍ਹਾਂ ਜਿਵੇਂ ਤਰਤੀਬ ਬਾਅਦ ਦਸ ਲੱਖ, ਉਹ ਸਾਰਿਆਂ ਨੂੰ ਫਿਰ ਸੋਚਿਆ ਗਿਆ ਕੀ ਕਰਿਆ ਜਾਵੇ। ਫਿਰ ਇਹ ਮਾਪਦੰਡ ਘਟਾ ਕੇ ਇਹਨਾਂ ਵਰਗਾਂ ਦੇ ਲਈ ਅੱਧੇ ਕਰ ਦਿੱਤੇ ਗਏ। ਦਸ ਲੱਖ ਉੱਪਰ ਵਾਲੇ ਨੂੰ ਸਾਢੇ ਸੱਤ ਲੱਖ, ਉਦੋਂ ਜਿਹੜੇ ਡਿਪਟੀ ਐਡਵੋਕੇਟ ਜਨਰਲ, ਇਸ ਤੋਂ ਬਾਅਦ ਜਿਹੜੇ ਕਿ ਪੰਜ ਲੱਖ, ਉਸ ਤੋਂ ਸਾਢੇ ਤਿੰਨ ਲੱਖ ਡਬਲ ਏ ਜੀ ਤੱਕ ਦੀ, ਕਿਉਂਕਿ ਉਹਨਾਂ ਦੀ ਜਿਹੜੀ ਇਨਕਮ ਦੀ ਸੀਮਾ ਸੀ ਉਹ ਘਟਾ ਦਿੱਤੀ ਗਈ, ਜਿਹਦੇ ਨਾਲ ਸਾਨੂੰ ਇਸ ਭਰਾਵਾਂ ਨੂੰ ਬਹੁਤ ਵੱਡਾ ਸਤਿਕਾਰ ਮਿਲੂਗਾ। ਮੈਂ ਸਮੂਹ ਪੰਜਾਬ ਦੇ ਵਕੀਲ ਭਰਾਵਾਂ ਨੂੰ, ਭਾਈਚਾਰੇ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਨਾਲ ਇਹਨਾਂ ਨਾਲ ਰਲ ਕੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਧੰਨਵਾਦ ਵੀ ਕਰਦਾ ਕਿ ਇਹਦੇ ਨਾਲ ਹੁਣ ਸੁਪਰੀਮ ਕੋਰਟ, ਹਾਈ ਕੋਰਟਾਂ ਵਿੱਚ ਜਿੱਥੇ ਜੱਜਾਂ ਦੀ ਵੀ ਨਿਯੁਕਤੀ ਹੁੰਦੀ ਹੈ, ਉੱਥੇ ਵੀ ਇਹਨਾਂ ਵਰਗਾਂ ਦਾ ਪੂਰਾ ਖਿਆਲ ਰੱਖਿਆ ਜਾਊਗਾ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।